ਪਾ ਕੇ ਵੇਖ ਕੇ ਬਈ ਕੀ।
ਤੂੰ ਸਮਝ ਆਉਂਦਾ ਹੁੰਦਾ, ਸਾਰੇ ਪੈਸੇ ਖਰਾਬ ਹੋ ਗਏ। ਪਾਪਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਸਡੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਰੱਬ ਦੀ ਮਰਜ਼ੀ ਆ, ਉਹ ਤਾਂ ਭਾਈ ਨਾ ਵੀ ਮੰਨੇ, ਕੋਈ ਤਿੰਨ ਦੀ, ਚਾਰ ਦੀ।
ਇੱਧਰ ਹੀ ਵੇਖ ਮਾੜਾ ਜਿਹਾ।
ਹਾਂਜੀ।
ਥੱਲੇ ਛਾਲ ਖੋਲੋ। ਚਾਂਦੀ ਕੱਢੋ ਸਾਰੀ ਬਾਹਰ।
ਹੋਰ?
ਕੱਢੋ ਬਾਹਰ ਹੁਣ,
ਕੀ ਕਰਦੇ ਖੋਲਣਾ? ਫੜ।
ਤੇ ਲੰਬੇ ਤੋਂ ਸ਼ੁਰੂ ਕਰ।
ਮੋਟਰ ਸਾਡੀ ਤਿਜੋਰੀ ਚ ਪਾ
ਪਾ ਯਾਰ।
ਜਾ, ਜਾ, ਜਾ।
ਕੱਢ ਦੇ, ਮਾਰ ਦੇ।
ਨਿਸ਼ਾਨੀ ਕੱਢ ਦੇ।
ਉਹ ਫੜ ਲਾ, ਕੰਮ ਮਰਿਆ ਚੋਂ ਕੱਢ ਲਾ।
ਪਾ ਕੇ ਵੇਖ ਕੇ ਬਈ ਕੀ।
ਤੂੰ ਸਮਝ ਆਉਂਦਾ ਹੁੰਦਾ, ਸਾਰੇ ਪੈਸੇ ਖਰਾਬ ਹੋ ਗਏ। ਪਾਪਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਸਡੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਰੱਬ ਦੀ ਮਰਜ਼ੀ ਆ, ਉਹ ਤਾਂ ਭਾਈ ਨਾ ਵੀ ਮੰਨੇ, ਕੋਈ ਤਿੰਨ ਦੀ, ਚਾਰ ਦੀ।
ਇੱਧਰ ਹੀ ਵੇਖ ਮਾੜਾ ਜਿਹਾ।
ਹਾਂਜੀ।
ਥੱਲੇ ਛਾਲ ਖੋਲੋ। ਚਾਂਦੀ ਕੱਢੋ ਸਾਰੀ ਬਾਹਰ।
ਹੋਰ?
ਕੱਢੋ ਬਾਹਰ ਹੁਣ।
ਕੀ ਕਰਦੇ ਖੋਲਣਾ? ਫੜ।
ਤੇ ਲੰਬੇ ਤੋਂ ਸ਼ੁਰੂ ਕਰ।
ਮੋਟਰ ਸਾਡੀ ਤਿਜੋਰੀ ਚ ਪਾ
ਪਾ ਯਾਰ।
ਜਾ, ਜਾ, ਜਾ।
ਕੱਢ ਦੇ, ਮਾਰ ਦੇ।
ਨਿਸ਼ਾਨੀ ਕੱਢ ਦੇ।
ਉਹ ਫੜ ਲਾ, ਕੰਮ ਮਰਿਆ ਚੋਂ ਕੱਢ ਲਾ।
ਪਾ ਕੇ ਵੇਖ ਕੇ ਬਈ ਕੀ।
ਤੂੰ ਸਮਝ ਆਉਂਦਾ ਹੁੰਦਾ, ਸਾਰੇ ਪੈਸੇ ਖਰਾਬ ਹੋ ਗਏ। ਪਾਪਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਸਡੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਰੱਬ ਦੀ ਮਰਜ਼ੀ ਆ, ਉਹ ਤਾਂ ਭਾਈ ਨਾ ਵੀ ਮੰਨੇ, ਕੋਈ ਤਿੰਨ ਦੀ, ਚਾਰ ਦੀ।
ਇੱਧਰ ਹੀ ਵੇਖ ਮਾੜਾ ਜਿਹਾ।
ਹਾਂਜੀ।
ਥੱਲੇ ਛਾਲ ਖੋਲੋ। ਚਾਂਦੀ ਕੱਢੋ ਸਾਰੀ ਬਾਹਰ।
ਹੋਰ?
ਕੱਢੋ ਬਾਹਰ ਹੁਣ।
ਕੀ ਕਰਦੇ ਖੋਲਣਾ? ਫੜ।
ਤੇ ਲੰਬੀ ਕੋਸ਼ਿਸ਼ ਨਹੀਂ ਕਰਨੀ।
ਮੋਟਰ ਸਾਡੇ ਤਿਜੋਰੀ ਚ
ਗੋਲੀ ਬਣ ਗਿਆ ਨਾ।
ਜਾ ਜਾ ਜਾ।
ਮਾਰ ਦੇ। ਨਿਸ਼ਾਨੀ ਕੱਢ ਦੇ।
ਓਏ ਫੜ ਲਾ ਕੰਮ ਮਰਿਆ ਚੋਂ ਫੜ ਲਾ।
ਚੱਲ।
ਇਹਦੇ ਨੂੰ ਪਾ ਕੇ ਵੇਖ ਕੇ ਕੋਈ ਕੀ।
ਤੂੰ ਸਭ ਦੇ ਆਉਂਦੇ ਸਾਰੇ ਪੈਸੇ ਖਰਾਬ ਹੋ ਗਏ। ਬਾਬਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਕਰੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਉਹਦੀ ਮਰਜ਼ੀ ਆ, ਉਹ ਤਾਂ ਭਾਈ ਨਾ ਵੀ ਮੰਨਦੇ ਕੋਈ ਤਿੰਨ ਦੀ, ਚਾਰ ਦੀ,
ਇੱਧਰ ਹੀ ਵੇਖ ਮਾੜਾ ਜਿਹਾ।
ਹਾਂਜੀ।
ਬੀਤੇ ਦਿਨੀ ਸੁਨਿਆਰੇ ਦੇ ਉੱਤੇ ਹੋਈ ਫਾਇਰਿੰਗ ਦੀ ਹੁਣ CCTV ਨਿਕਲ ਕੇ ਸਾਹਮਣੇ ਆਈ ਹੈ। ਜੀਰਾ ਦੇ ਵਿੱਚ ਇਹ ਵਾਰਦਾਤ ਹੋਈ ਸੀ। ਜੀਰਾ ਦੇ ਵਿੱਚ ਸੁਨਿਆਰੇ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਸੀ, ਜਿਸ ਕਰਕੇ ਸੁਨਿਆਰਾ ਜ਼ਖਮੀ ਹੋ ਗਿਆ ਸੀਗਾ। ਤਾਂ ਹੁਣ CCTV ਨਿਕਲ ਕੇ ਸਾਹਮਣੇ ਆਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਬੇਖੌਫ ਹੋਏ ਬਦਮਾਸ਼ ਜਿਹੜੇ ਲੁਟੇਰੇ ਆ, ਇੱਥੇ ਸੁਨਿਆਰੇ ਦੇ ਕੋਲ ਆਉਂਦੇ ਆ ਤਾਂ ਉਸ ਨੂੰ ਇਕੱਲਾ ਦੇਖ ਕੇ ਘੇਰ ਲਿਆ ਜਾਂਦਾ ਹੈ। ਪਹਿਲਾਂ ਸਮਾਨ ਲੈਣ ਦਾ ਕਹਿ ਕੇ ਉਹਨਾਂ ਉਸ ਨੂੰ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ, ਸਮਾਨ ਚਾਂਦੀ ਦਾ ਦਿਖਾਣ ਨੂੰ ਕਹਿੰਦੇ ਨੇ। ਜਦੋਂ ਸੁਨਿਆਰੇ ਦੇ ਵੱਲੋਂ ਗਹਿਣੇ ਦਿਖਾਏ ਜਾ ਰਹੇ ਸੀਗੇ, ਉਸੇ ਵੇਲੇ ਜਿਹੜਾ ਇੱਕ ਲੁਟੇਰਾ ਸੀਗਾ, ਉਸ ਦੇ ਵੱਲੋਂ ਪਿਸਟਲ ਲੋਡ ਕਰ ਲਿਆ ਜਾਂਦਾ ਹੈ ਤਾਂ ਨਾਲ ਹੀ ਧਮਕਾਇਆ ਜਾਂਦਾ ਹੈ, ਉਹ ਜੋ ਕੁਝ ਹੈਗਾ ਹੈ ਕੱਢ ਦੇ। ਤਾਂ ਦੂਸਰਾ ਜਿਹੜਾ ਉਸਦਾ ਸਾਥੀ ਸੀਗਾ ਲੁਟੇਰੇ ਦਾ, ਉਸਦੇ ਵੱਲੋਂ ਵੀ ਪਿਸਤੌਲ ਕੱਢ ਲਈ ਜਾਂਦੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, CCTV ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਡਰਾ ਧਮਕਾ ਰਹੇ ਨੇ ਸੁਨਿਆਰੇ ਨੂੰ। ਡਰਾਇਆ ਧਮਕਾਇਆ ਇਹਨਾਂ ਦੇ ਵੱਲੋਂ ਜਾ ਰਿਹਾ ਹੈ ਤਾਂ ਉਸ ਤੋਂ ਬਾਅਦ ਇਹ ਸੁਨਿਆਰੇ ਨੂੰ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਨੇ। ਤਾਂ ਜੀਰਾ ਸ਼ਹਿਰ ਦੇ ਵਿੱਚ ਸ਼ਾਮ ਕਰੀਬ 6 ਵਜੇ ਵਾਰਦਾਤ ਹੋਈ ਸੀਗੀ। ਇੱਥੇ ਪੁਰਾਣੀ ਤਲਵੰਡੀ ਰੋਡ ਦੇ ਉੱਤੇ ਸਥਿਤ ਸੁਨਿਆਰੇ ਦੀ ਦੁਕਾਨ ਦੇ ਵਿੱਚ ਦਾਖਲ ਹੋ ਗਏ ਸੀਗੇ ਲੁਟੇਰੇ। ਦਾਖਲ ਹੋਣ ਤੋਂ ਬਾਅਦ ਗੋਲੀ ਮਾਰ ਕੇ ਫਰਾਰ ਹੋ ਗਏ ਸੀਗੇ। ਤਾਂ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਸੁਨਿਆਰੇ ਦੇ ਕੋਲੋਂ ਲਗਾਤਾਰ ਫਿਰੌਤੀ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ, ਫਿਰੌਤੀ ਵੀ ਮੰਗੀ ਜਾ ਰਹੀ ਸੀਗੀ। ਤਾਂ ਉਸੇ ਵਿਚਾਲੇ ਇਹ ਲੁਟੇਰੇ ਵੀ ਦੁਕਾਨ ਤੇ ਆ ਧਮਕਦੇ ਨੇ, ਤਾਂ ਇੱਥੇ ਸੁਨਿਆਰੇ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਨੇ। ਤਾਂ ਤਿੰਨ ਇਹ ਮੁੰਡੇ ਸੀਗੇ ਜਿਹੜੇ ਦੁਕਾਨ ਦੇ ਉੱਪਰ ਪਹੁੰਚਦੇ ਨੇ, ਸੁਨਿਆਰੇ ਦੇ ਕੋਲ ਆਉਂਦੇ ਨੇ, ਗਹਿਣੇ ਦੇਖਣ ਦਾ ਕਹਿੰਦੇ ਨੇ, ਚਾਂਦੀ ਦਾ ਸਮਾਨ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ। ਤਿੰਨ ਮੁੰਡੇ ਆ ਜਿਨ੍ਹਾਂ ਨੇ ਮੂੰਹ ਵੀ ਨਹੀਂ ਢੱਕੇ ਹੋਏ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਬੇਖੌਫ ਹੋ ਕੇ ਲੁਟੇਰੇ ਇੱਥੇ ਪਹੁੰਚਦੇ ਨੇ, ਸਮਾਨ ਇੱਥੇ ਦੇਖਿਆ ਜਾਂਦਾ ਹੈ, ਤਾਂ ਸੁਨਿਆਰੇ ਨੂੰ ਗੱਲਾਂ ਦੇ ਵਿੱਚ ਉਲਝਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਗੋਲੀ ਮਾਰ ਕੇ ਫਰਾਰ ਹੋ ਗਏ ਸੀਗੇ। ਤਾਂ ਜਿਹੜਾ ਸਮਾਨ ਸੁਨਿਆਰੇ ਦੇ ਵੱਲੋਂ ਦਿਖਾਇਆ ਜਾ ਰਿਹਾ ਸੀਗਾ, ਉਸ ਨੂੰ ਚੁੱਕ ਕੇ ਫਰਾਰ ਹੋ ਗਏ ਸੀਗੇ। ਤਾਂ ਹੁਣ ਇਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਨੇ, CCTV ਦੇ ਵਿੱਚ ਤਸਵੀਰ ਕਲੀਅਰ ਹੋ ਗਈ ਹੈ। ਇਹ ਦੇਖ ਸਕਦੇ ਹੋ, ਇਹੀ ਉਹ ਲੁਟੇਰੇ ਹੈ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਬੀਤੇ ਕੱਲ੍ਹ ਇਹ ਸੁਨਿਆਰੇ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਇੱਥੇ ਗੋਲੀ ਚਲਾ ਕੇ ਫਰਾਰ ਹੋ ਗਏ ਸੀਗੇ। ਤਾਂ ਆਜ਼ਾਦੀ ਦੇ ਜਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਵਾਰਦਾਤ ਹੋਈ ਸੀਗੀ, ਯਾਨੀ ਕਿ 14 ਅਗਸਤ ਨੂੰ ਇਹ ਵਾਰਦਾਤ ਹੋਈ ਸੀਗੀ ਸ਼ਾਮ ਦੇ ਵੇਲੇ। ਹਾਲਾਂਕਿ ਪੁਲਿਸ ਚੱਪੇ ਚੱਪੇ ਦੇ ਉੱਤੇ ਤੈਨਾਤ ਸੀਗੀ, ਕਿਉਂਕਿ 15 ਅਗਸਤ ਦਾ ਦਿਹਾੜਾ ਸੀਗਾ, ਆਜ਼ਾਦੀ ਦਿਵਸ ਦਾ ਜਿਹੜਾ ਜਸ਼ਨ ਮਨਾਇਆ ਜਾਣਾ ਸੀਗਾ, ਤਾਂ ਪੁਲਿਸ ਦੇ ਵੱਲੋਂ ਚੌਕਸੀ ਵੀ ਵਰਤੀ ਜਾ ਰਹੀ ਸੀਗੀ, ਨਾਕੇਬੰਦੀ ਵੀ ਕੀਤੀ ਜਾ ਰਹੀ ਸੀਗੀ, ਤਾਂ ਕੀਤੀ ਹੋਈ ਸੀਗੀ। ਤਾਂ ਉਸੇ ਦੇ ਵਿਚਾਲੇ ਵਾਰਦਾਤ ਹੋ ਗਈ ਸੀ। ਪੁਲਿਸ ਦੇ ਉੱਤੇ ਵੀ ਸਵਾਲ ਉੱਠ ਖੜੇ ਹੋਏ ਨੇ। ਤਾਂ ਹੁਣ ਇਸ ਸਭ ਦੇ ਵਿਚਾਲੇ CCTV ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਬਦਮਾਸ਼ਾਂ ਨੇ ਸੁਨਿਆਰੇ ਨੂੰ ਗੋਲੀ ਮਾਰੀ, ਤਾਂ ਉੱਥੋਂ ਫਰਾਰ ਹੋ ਜਾਂਦੇ ਨੇ, ਜਿਹੜਾ ਸਮਾਨ ਸੀਗਾ ਉਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਇਸ ਜੀਰਾ ਦੇ ਮੌਜੂਦਾ ਵਿਧਾਇਕ ਦੇ ਵੱਲੋਂ, ਨਰੇਸ਼ ਕਟਾਰੀਆ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਗਈ ਹੈ। ਤਾਂ ਉਹਨਾਂ ਨੇ ਪੁਲਿਸ ਨੂੰ ਹਮਲਾਵਰਾਂ ਨੂੰ ਜਲਦ ਕਾਬੂ ਕਰਨ ਦੇ ਲਈ ਕਿਹਾ ਹੈ। ਤਾਂ ਇਸ ਦੇ ਨਾਲ ਹੀ ਜੀਰਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਵੀਰ ਸਿੰਘ ਜੀਰਾ ਨੇ ਵੀ ਇਸ ਮਾਮਲੇ ਦੇ ਉੱਤੇ ਬੋਲਦਿਆਂ ਹੋਇਆਂ ਕਿਹਾ ਕਿ ਹਮਲਾਵਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਕੁਲਵੀਰ ਜੀਰਾ ਦਾ ਵੀ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਜੀਰਾ ਸ਼ਹਿਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਆਣ ਕੇ ਇੱਕ ਜਿਹੜੀ ਕੁਛ ਗਲਤ ਅਨਸਰਾਂ ਨੇ ਗੋਲੀ ਚਲਾਈ ਹੈ, ਬਹੁਤ ਹੀ ਮਾੜੀ ਗੱਲ ਹੈ। ਮੈਂ ਇਸ ਗੱਲ ਦੀ ਨਿਖੇਧੀ ਕਰਦਾ, ਪਰ ਮੈਂ ਉਸੇ ਟਾਈਮ ਹੀ ਜਦੋਂ ਮੈਨੂੰ ਪਤਾ ਲੱਗਾ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਪਹਿਲਾਂ ਡੀਐਸਪੀ ਸਾਹਿਬ ਨਾਲ ਕੀਤੀ, ਫਿਰ ਮੈਂ ਐਸਐਸਪੀ ਸਾਹਿਬ ਨਾਲ ਕੀਤੀ, ਡੀਆਈ ਸਾਹਿਬ ਨਾਲ ਵੀ ਕੀਤੀ। ਸਾਰੇ ਅਫਸਰਾਂ ਨੇ ਇਹੀ ਯਕੀਨ ਦਿਵਾਇਆ ਵੀ ਅਸੀਂ ਛੇਤੀ ਤੋਂ ਛੇਤੀ ਇਹ ਜਿਹੜੇ ਗਲਤ ਅਨਸਰਾਂ ਨੂੰ ਪਕੜਾਂਗੇ ਤੇ ਇਹਨਾਂ ਨੂੰ ਜੋ ਬਣਦੀ ਸਜ਼ਾ, ਉਦੋਂ ਵੱਧ ਇਹਨਾਂ ਨੂੰ ਸਜ਼ਾ ਦਵਾਈ ਜਾਊਗੀ। ਪੁਲਿਸ ਨੇ ਉਸੇ ਟਾਈਮ ਚਾਰ ਚੁਫੇਰੇ ਫੋਨ ਕਰਤੇ, ਪਰ ਕੋਈ ਨਹੀਂ। ਤੇ ਕੋਈ 2-4 ਦਿਨਾਂ ਦੇ ਵਿੱਚ ਵਿੱਚ ਸਾਨੂੰ ਆਸ ਹੈ ਵੀ ਜਿਹੜੀ ਹਿਸਾਬ ਨਾਲ ਇਹ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਅਫਸਰਾਂ ਨੇ, ਇਹ 2-4 ਦਿਨਾਂ 'ਚ ਫੜੇ ਜਾਣਗੇ, ਕਿਤੇ ਨਹੀਂ ਜਾਂਦੇ, ਕਿਉਂਕਿ ਮੂੰਹ ਨੰਗੇ ਹੈਗੇ ਆ, ਉੱਥੋਂ ਲੱਗਦਾ ਵੀ ਇਹ ਛੇਤੀ ਕਾਬੂ ਆ ਜਾਣਗੇ। ਮੈਂ ਇਹਨਾਂ ਨੂੰ, ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਆ, ਸਾਡੇ ਰਵੀ, ਉਹਨਾਂ ਨੂੰ ਵੀ ਤੇ ਸਾਰਿਆਂ ਨੂੰ, ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਮੈਂ, ਇਸ ਜਿਹੜੇ ਇਹ ਅਨਸਰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹਾਂ ਸਲਾਖਾਂ ਦੇ ਮਗਰ।
ਪਾ ਕੇ ਵੇਖ ਕੇ ਬਈ ਕੀ।
ਤੂੰ ਸਮਝ ਆ ਅੰਦਰ ਸਾਰੇ ਪੈਸੇ ਖਰਾਬ ਹੋ ਗਏ। ਪਾਪਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਸਡੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਅੱਲਾ ਦੀ ਮਰਜ਼ੀ ਆ, ਉਹ ਤਾਂ ਭਾਈ ਨਾ ਵੀ ਬਣਨੀ ਇਹਨਾਂ ਦੀ ਚਾਹ।
ਇੱਧਰ ਹੀ ਵੇਖ ਲਓ ਮਾੜਾ ਜਿਹਾ।
ਹਾਂਜੀ।
ਥੱਲੇ ਚਾਹ ਕਰੋ। ਚਾਹ ਨਹੀਂ ਕਰੀ ਬਸ। ਕੱਢੋ ਬਾਹਰ।
ਕੀ ਕਰਦੇ ਕਰੋ ਔਰ
ਤੇ ਲੰਬੇ ਤੋਂ ਸ਼ੁਰੂ ਕਰ।
ਮੋਟਰ ਖੜੀ ਤਿਜੋਰੀ ਚ
ਪੂਰੀ ਭਰ ਗਿਆ।
ਜਾ ਜਾ ਜਾ।
ਕਰਦੀ ਹੈ।
ਮਾਰ ਦੇ।
ਨਿਸ਼ਾਨੀ ਕੱਢ ਦੇ।
ਉਹ ਫੜ ਲਾ ਕੰਮ ਮਰਿਆ ਚੋਂ ਫੜ ਲਾ।
ਪਾ ਕੇ ਵੇਖ ਕੇ ਬਈ ਕੀ।
ਤੂੰ ਸਭ ਦੇ ਆਉਂਦੇ ਹੁੰਦੇ ਸਾਰੇ ਪੈਸੇ ਖਰਾਬ ਹੋ ਗਏ। ਪਾਪਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਸਡੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਉਹ ਆਪਣੀ ਮਰਜ਼ੀ ਆ, ਉਹ ਤਾਂ ਪੈਸੇ ਨਾ ਵੀ ਮੰਨੇ, ਕੋਈ ਤਿੰਨ ਦੀ, ਚਾਰ ਦੀ, ਪੰਜ ਦਾ।
ਇੱਧਰ ਹੀ ਵੇਖ ਮਾੜਾ ਜਿਹਾ।
ਹਾਂਜੀ।
ਥੱਲੇ ਛਾਲ ਕਰੋ। ਚਾਂਦੀ ਕਿੱਥੇ ਕਰੀ ਬਸ।
ਹੋਰ।
ਕੱਢੋ ਬਾਹਰ ਹੁਣ।
ਕੀ ਕਰਦੇ ਖੋਲਾ ਫੜ।
ਤੇ ਲੰਮੀ ਕੁਛ ਨਹੀਂ ਕਰਨੀ।
ਹੁਣ ਤਾਂ ਸਾਡੇ ਤਿਜੋਰੀ ਚ ਪਾ ਦੇ।
ਪੂਰੀ ਵਾਰੀ ਯਾਰ।
ਜਾ ਜਾ ਜਾ।
ਕੱਢ ਦੇ।
ਮਾਰ ਦੇ।
ਦੋ ਨਿਸ਼ਾਨੇ ਕੱਢ ਦੇ।
ਉਹ ਫੜ ਲਾ ਕੰਮ ਮਰਿਆ ਚੋਂ ਕੱਢ ਲਾ।
ਚੱਲ।
ਪਾ ਕੇ ਵੇਖ ਕੇ ਬਈ ਮੁੱਕੀ।
ਤੂੰ ਸਭ ਦੇ ਆਉਂਦੇ ਹੁੰਦੇ ਸਾਰੇ ਪੈਸੇ ਖਰਾਬ ਹੋ ਗਏ। ਪਾਪਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਸਡੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਉਹ ਆਪਣੀ ਮਰਜ਼ੀ ਆ, ਉਹ ਤਾਂ ਪੈਸੇ ਨਾ ਵੀ ਮੰਨੇ, ਕੋਈ ਤਿੰਨ ਦੀ, ਚਾਰ ਦੀ, ਪੰਜ ਦਾ।
ਇੱਧਰ ਹੀ ਵੇਖ ਮਾੜਾ ਜਿਹਾ।
ਹਾਂਜੀ।
ਥੱਲੇ ਛਾਲ ਕਰੋ। ਚਾਂਦੀ ਕਿੱਥੇ ਕਰੀ ਬਸ।
ਹੋਰ।
ਕੱਢੋ ਬਾਹਰ ਹੁਣ।
ਕੀ ਕਰਦੇ ਖੋਲਾ ਫੜ।
ਤੇ ਲੰਮੀ ਕੁਛ ਨਹੀਂ ਕਰਨੀ।
ਹੁਣ ਤਾਂ ਸਾਡੇ ਤਿਜੋਰੀ ਚ ਪਾ ਦੇ।
ਪੂਰੀ ਵਾਰੀ ਯਾਰ।
ਜਾ ਜਾ ਜਾ।
ਕੱਢ ਦੇ।
ਮਾਰ ਦੇ।
ਦੋ ਨਿਸ਼ਾਨੇ ਕੱਢ ਦੇ।
ਉਹ ਫੜ ਲਾ ਕੰਮ ਮਰਿਆ ਚੋਂ ਕੱਢ ਲਾ।
ਚੱਲ।
ਪਾ ਕੇ ਵੇਖ ਕੇ ਬਈ ਮੁੱਕੀ।
ਤੂੰ ਸਭ ਦੇ ਆਉਂਦੇ ਹੁੰਦੇ ਸਾਰੇ ਪੈਸੇ ਖਰਾਬ ਹੋ ਗਏ। ਪਾਪਾ ਜੀ, ਸੋਨੇ ਦੀ ਇੱਕ ਹੁੰਦੀ ਨਾ ਮਰਸਡੀ ਵਾਲੀ ਰਿੰਗ, ਉਹ ਕਿੰਨੇ ਦੀ ਬਣਦੀ ਉਹ?
ਉਹ ਆਪਣੀ ਮਰਜ਼ੀ ਆ, ਉਹ ਤਾਂ ਪੈਸੇ ਨਾ ਵੀ ਮੰਨੇ, ਕੋਈ ਤਿੰਨ ਦੀ, ਚਾਰ ਦੀ, ਪੰਜ ਦਾ।
ਇੱਧਰ ਹੀ ਵੇਖ ਮਾੜਾ ਜਿਹਾ।
ਹਾਂਜੀ।
ਬੀਤੇ ਦਿਨੀ ਸੁਨਿਆਰੇ ਦੇ ਉੱਤੇ ਹੋਈ ਫਾਇਰਿੰਗ ਦੀ ਹੁਣ CCTV ਨਿਕਲ ਕੇ ਸਾਹਮਣੇ ਆਈ ਹੈ। ਜੀਰਾ ਦੇ ਵਿੱਚ ਇਹ ਵਾਰਦਾਤ ਹੋਈ ਸੀ। ਜੀਰਾ ਦੇ ਵਿੱਚ ਸੁਨਿਆਰੇ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਸੀ, ਜਿਸ ਕਰਕੇ ਸੁਨਿਆਰਾ ਜ਼ਖਮੀ ਹੋ ਗਿਆ ਸੀਗਾ। ਤਾਂ ਹੁਣ CCTV ਨਿਕਲ ਕੇ ਸਾਹਮਣੇ ਆਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਬੇਖੌਫ ਹੋਏ ਬਦਮਾਸ਼ ਜਿਹੜੇ ਲੁਟੇਰੇ ਆ, ਇੱਥੇ ਸੁਨਿਆਰੇ ਦੇ ਕੋਲ ਆਉਂਦੇ ਆ ਤਾਂ ਉਸ ਨੂੰ ਇਕੱਲਾ ਦੇਖ ਕੇ ਘੇਰ ਲਿਆ ਜਾਂਦਾ ਹੈ। ਪਹਿਲਾਂ ਸਮਾਨ ਲੈਣ ਦਾ ਕਹਿ ਕੇ ਉਸ ਨੂੰ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ, ਸਮਾਨ ਚਾਂਦੀ ਦਾ ਦਿਖਾਣ ਨੂੰ ਕਹਿੰਦੇ ਨੇ। ਜਦੋਂ ਸੁਨਿਆਰੇ ਦੇ ਵੱਲੋਂ ਗਹਿਣੇ ਦਿਖਾਏ ਜਾ ਰਹੇ ਸੀਗੇ, ਉਸੇ ਵੇਲੇ ਜਿਹੜਾ ਇੱਕ ਲੁਟੇਰਾ ਸੀਗਾ, ਉਸ ਦੇ ਵੱਲੋਂ ਪਿਸਟਲ ਲੋਡ ਕਰ ਲਿਆ ਜਾਂਦਾ ਹੈ, ਤਾਂ ਨਾਲ ਹੀ ਧਮਕਾਇਆ ਜਾਂਦਾ ਹੈ, ਉਹ ਜੋ ਕੁਝ ਹੈਗਾ ਹੈ ਕੱਢ ਦੇ। ਤਾਂ ਦੂਸਰਾ ਜਿਹੜਾ ਉਸਦਾ ਸਾਥੀ ਸੀਗਾ ਲੁਟੇਰੇ ਦਾ, ਉਸਦੇ ਵੱਲੋਂ ਵੀ ਪਿਸਤੌਲ ਕੱਢ ਲਈ ਜਾਂਦੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, CCTV ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਡਰਾ ਧਮਕਾ ਰਹੇ ਨੇ ਸੁਨਿਆਰੇ ਨੂੰ। ਡਰਾਇਆ ਧਮਕਾਇਆ ਇਹਨਾਂ ਦੇ ਵੱਲੋਂ ਜਾ ਰਿਹਾ ਹੈ, ਤਾਂ ਉਸ ਤੋਂ ਬਾਅਦ ਇਹ ਸੁਨਿਆਰੇ ਨੂੰ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਨੇ। ਤਾਂ ਜੀਰਾ ਸ਼ਹਿਰ ਦੇ ਵਿੱਚ ਸ਼ਾਮ ਕਰੀਬ 6 ਵਜੇ ਵਾਰਦਾਤ ਹੋਈ ਸੀਗੀ। ਇੱਥੇ ਪੁਰਾਣੀ ਤਲਵੰਡੀ ਰੋਡ ਦੇ ਉੱਤੇ ਸਥਿਤ ਸੁਨਿਆਰੇ ਦੀ ਦੁਕਾਨ ਦੇ ਵਿੱਚ ਦਾਖਲ ਹੋ ਗਏ ਸੀਗੇ ਲੁਟੇਰੇ। ਦਾਖਲ ਹੋਣ ਤੋਂ ਬਾਅਦ ਗੋਲੀ ਮਾਰ ਕੇ ਫਰਾਰ ਹੋ ਗਏ ਸੀਗੇ। ਤਾਂ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਸੁਨਿਆਰੇ ਦੇ ਕੋਲੋਂ ਲਗਾਤਾਰ ਫਿਰੌਤੀ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ, ਫਿਰੌਤੀ ਵੀ ਮੰਗੀ ਜਾ ਰਹੀ ਸੀਗੀ। ਤਾਂ ਉਸੇ ਵਿਚਾਲੇ ਇਹ ਲੁਟੇਰੇ ਵੀ ਦੁਕਾਨ ਤੇ ਆ ਧਮਕਦੇ ਨੇ। ਤਾਂ ਇੱਥੇ ਸੁਨਿਆਰੇ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਨੇ। ਤਾਂ ਤਿੰਨ ਇਹ ਮੁੰਡੇ ਸੀਗੇ ਜਿਹੜੇ ਦੁਕਾਨ ਦੇ ਉੱਪਰ ਪਹੁੰਚਦੇ ਨੇ, ਸੁਨਿਆਰੇ ਦੇ ਕੋਲ ਆਉਂਦੇ ਨੇ, ਗਹਿਣੇ ਦੇਖਣ ਦਾ ਕਹਿੰਦੇ ਨੇ, ਚਾਂਦੀ ਦਾ ਸਮਾਨ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ। ਤਿੰਨ ਮੁੰਡੇ ਆ ਜਿਨ੍ਹਾਂ ਨੇ ਮੂੰਹ ਵੀ ਨਹੀਂ ਢੱਕੇ ਹੋਏ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਬੇਖੌਫ ਹੋ ਕੇ ਲੁਟੇਰੇ ਇੱਥੇ ਪਹੁੰਚਦੇ ਨੇ, ਸਮਾਨ ਇੱਥੇ ਦੇਖਿਆ ਜਾਂਦਾ ਹੈ, ਤਾਂ ਸੁਨਿਆਰੇ ਨੂੰ ਗੱਲਾਂ ਦੇ ਵਿੱਚ ਉਲਝਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਗੋਲੀ ਮਾਰ ਕੇ ਫਰਾਰ ਹੋ ਗਏ ਸੀਗੇ। ਤਾਂ ਜਿਹੜਾ ਸਮਾਨ ਸੁਨਿਆਰੇ ਦੇ ਵੱਲੋਂ ਦਿਖਾਇਆ ਜਾ ਰਿਹਾ ਸੀਗਾ, ਉਸ ਨੂੰ ਚੁੱਕ ਕੇ ਫਰਾਰ ਹੋ ਗਏ ਸੀਗੇ। ਤਾਂ ਹੁਣ ਇਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਨੇ CCTV ਦੇ ਵਿੱਚ।
ਤਸਵੀਰ ਕਲੀਅਰ ਹੋ ਗਈ ਹੈ। ਇਹ ਦੇਖ ਸਕਦੇ ਹੋ, ਇਹੀ ਉਹ ਲੁਟੇਰੇ ਹੈ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਬੀਤੇ ਕੱਲ੍ਹ ਇਹ ਸੁਨਿਆਰੇ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਇੱਥੇ ਗੋਲੀ ਚਲਾ ਕੇ ਫਰਾਰ ਹੋ ਗਏ ਸੀਗੇ। ਤਾਂ ਆਜ਼ਾਦੀ ਦੇ ਜਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਵਾਰਦਾਤ ਹੋਈ ਸੀਗੀ, ਯਾਨੀ ਕਿ 14 ਅਗਸਤ ਨੂੰ ਇਹ ਵਾਰਦਾਤ ਹੋਈ ਸੀਗੀ ਸ਼ਾਮ ਦੇ ਵੇਲੇ। ਹਾਲਾਂਕਿ ਪੁਲਿਸ ਚੱਪੇ ਚੱਪੇ ਦੇ ਉੱਤੇ ਤੈਨਾਤ ਸੀਗੀ, ਕਿਉਂਕਿ 15 ਅਗਸਤ ਦਾ ਦਿਹਾੜਾ ਸੀਗਾ, ਆਜ਼ਾਦੀ ਦਿਵਸ ਦਾ ਜਿਹੜਾ ਜਸ਼ਨ ਮਨਾਇਆ ਜਾਣਾ ਸੀਗਾ, ਤਾਂ ਪੁਲਿਸ ਦੇ ਵੱਲੋਂ ਚੌਕਸੀ ਵੀ ਵਰਤੀ ਜਾ ਰਹੀ ਸੀਗੀ, ਨਾਕੇਬੰਦੀ ਵੀ ਕੀਤੀ ਜਾ ਰਹੀ ਸੀਗੀ, ਤਾਂ ਕੀਤੀ ਹੋਈ ਸੀਗੀ। ਤਾਂ ਉਸੇ ਦੇ ਵਿਚਾਲੇ ਵਾਰਦਾਤ ਹੋ ਗਈ ਸੀ। ਪੁਲਿਸ ਦੇ ਉੱਤੇ ਵੀ ਸਵਾਲ ਉੱਠ ਖੜੇ ਹੋਏ ਨੇ। ਤਾਂ ਹੁਣ ਇਸ ਸਭ ਦੇ ਵਿਚਾਲੇ CCTV ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਬਦਮਾਸ਼ਾਂ ਨੇ ਸੁਨਿਆਰੇ ਨੂੰ ਗੋਲੀ ਮਾਰੀ, ਤਾਂ ਉੱਥੋਂ ਫਰਾਰ ਹੋ ਜਾਂਦੇ ਨੇ, ਜਿਹੜਾ ਸਮਾਨ ਸੀਗਾ ਉਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਇਸ ਜੀਰਾ ਦੇ ਮੌਜੂਦਾ ਵਿਧਾਇਕ ਦੇ ਵੱਲੋਂ, ਨਰੇਸ਼ ਕਟਾਰੀਆ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਗਈ ਹੈ। ਤਾਂ ਉਹਨਾਂ ਨੇ ਪੁਲਿਸ ਨੂੰ ਹਮਲਾਵਰਾਂ ਨੂੰ ਜਲਦ ਕਾਬੂ ਕਰਨ ਦੇ ਲਈ ਕਿਹਾ ਹੈ। ਤਾਂ ਇਸ ਦੇ ਨਾਲ ਹੀ ਜੀਰਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਵੀਰ ਸਿੰਘ ਜੀਰਾ ਨੇ ਵੀ ਇਸ ਮਾਮਲੇ ਦੇ ਉੱਤੇ ਬੋਲਦਿਆਂ ਹੋਇਆਂ ਕਿਹਾ ਕਿ ਹਮਲਾਵਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਕੁਲਵੀਰ ਜੀਰਾ ਦਾ ਵੀ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਜੀਰਾ ਸ਼ਹਿਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਆਣ ਕੇ ਇੱਕ ਜਿਹੜੀ ਕੁਛ ਗਲਤ ਅਨਸਰਾਂ ਨੇ ਗੋਲੀ ਚਲਾਈ ਹੈ, ਬਹੁਤ ਹੀ ਮਾੜੀ ਗੱਲ ਹੈ। ਮੈਂ ਇਸ ਗੱਲ ਦੀ ਨਿਖੇਧੀ ਕਰਦਾ, ਪਰ ਮੈਂ ਉਸੇ ਟਾਈਮ ਹੀ ਜਦੋਂ ਮੈਨੂੰ ਪਤਾ ਲੱਗਾ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਪਹਿਲਾਂ ਡੀਐਸਪੀ ਸਾਹਿਬ ਨਾਲ ਕੀਤੀ, ਫਿਰ ਮੈਂ ਐਸਐਸਪੀ ਸਾਹਿਬ ਨਾਲ ਕੀਤੀ, ਡੀਆਈਜੀ ਸਾਹਿਬ ਨਾਲ ਵੀ ਕੀਤੀ। ਸਾਰੇ ਅਫਸਰਾਂ ਨੇ ਇਹੀ ਯਕੀਨ ਦਿਵਾਇਆ ਵੀ ਅਸੀਂ ਛੇਤੀ ਤੋਂ ਛੇਤੀ ਇਹ ਜਿਹੜੇ ਗਲਤ ਅਨਸਰਾਂ ਨੂੰ ਪਕੜਾਂਗੇ ਤੇ ਇਹਨਾਂ ਨੂੰ ਜੋ ਬਣਦੀ ਸਜ਼ਾ, ਉਦੋਂ ਵੱਧ ਇਹਨਾਂ ਨੂੰ ਸਜ਼ਾ ਦਵਾਈ ਜਾਊਗੀ।
ਪੁਲਿਸ ਨੇ ਉਸੇ ਟਾਈਮ ਚਾਰ ਚੁਫੇਰੇ ਫੋਨ ਕਰਤੇ, ਪਰ ਕੋਈ ਨਹੀਂ। ਤੇ ਕੋਈ 2-4 ਦਿਨਾਂ ਦੇ ਵਿੱਚ ਵਿੱਚ ਸਾਨੂੰ ਆਸ ਹੈ ਵੀ ਜਿਹੜੀ ਹਿਸਾਬ ਨਾਲ ਇਹ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਅਫਸਰਾਂ ਨੇ, ਇਹ 2-4 ਦਿਨਾਂ 'ਚ ਫੜੇ ਜਾਣਗੇ, ਕਿਤੇ ਨਹੀਂ ਜਾਂਦੇ, ਕਿਉਂਕਿ ਮੂੰਹ ਨੰਗੇ ਹੈਗੇ ਆ, ਉੱਥੋਂ ਲੱਗਦਾ ਵੀ ਇਹ ਛੇਤੀ ਕਾਬੂ ਆ ਜਾਣਗੇ। ਮੈਂ ਇਹਨਾਂ ਨੂੰ, ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਆ, ਸਾਡੇ ਰਵੀ, ਉਹਨਾਂ ਨੂੰ ਵੀ ਤੇ ਸਾਰਿਆਂ ਨੂੰ, ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਮੈਂ, ਇਸ ਜਿਹੜੇ ਇਹ ਅਨਸਰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹਾਂ ਸਲਾਖਾਂ ਦੇ।